ਸਤਿ ਸ਼੍ਰੀ ਅਕਾਲ ਜੀ, America News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਹੈਡਲਾਈਨਸ ਤੇ। ਸਾਬਕਾ ਰਾਸ਼ਟਰਪਤੀ Jimmy Carter ਦਾ ਦੇਹਾਂਤ, ਸੌ ਸਾਲਾਂ ਦੀ ਉਮਰ 'ਚ ਲਏ ਆਖਰੀ ਸਾਹ। ਵੀਹ ਲੱਖ ਤੋਂ ਵੱਧ ਭਾਰਤੀ ਪਹੁੰਚੇ ਅਮਰੀਕਾ, ਦੋ ਹਜ਼ਾਰ ਤੇਈ ਨਾਲੋਂ ਛੱਬੀ ਫੀਸਦੀ ਦਾ ਹੋਇਆ ਵੀਜ਼ਿਆਂ ਦੇ ਵਿੱਚ ਵਾਧਾ। ਭਿਆਨਕ ਤੂਫਾਨ ਨੇ ਮਚਾਈ ਤਰਥੱਲੀ, ਚਾਰ ਲੋਕਾਂ ਦੀ ਹੋਈ ਮੌਤ, ਕਈ ਲੋਕ ਜ਼ਖਮੀ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਦੇ ਵਿੱਚ ਬੇਹੱਦ ਗਮ ਦਾ ਮਾਹੌਲ ਹੈ, ਕਿਉਂਕਿ ਨੋਬਲ ਜੇਤੂ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ Jimmy Carter ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਸੌ ਸਾਲਾਂ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਈ ਤੇ ਇਸ ਮੌਕੇ ਤੇ ਦੇਸ਼ ਦੁਨੀਆ ਤੋਂ ਵੱਖ-ਵੱਖ ਤਰ੍ਹਾਂ ਦੇ ਸੁਨੇਹੇ Jimmy Carter ਹੋਰਾਂ ਵਾਸਤੇ ਭੇਜੇ ਜਾ ਰਹੇ ਨੇ। ਦੁੱਖ ਦਾ ਪ੍ਰਗਟਾਵਾ ਜਿਹੜਾ ਉਹ ਕੀਤਾ ਜਾ ਰਿਹਾ ਹੈ। Jimmy Carter ਨੇ ਅਮਰੀਕਾ ਦੇ ਉਨਤਾਲੀਵੇਂ ਰਾਸ਼ਟਰਪਤੀ ਦੇ ਵਜੋਂ ਸੇਵਾਵਾਂ ਨਿਭਾਈਆਂ ਸੀ। ਇਸ ਮੌਕੇ ਤੇ ਰਾਸ਼ਟਰਪਤੀ Joe Biden ਨੇ ਵੀ ਉਹਨਾਂ ਨੂੰ ਚੇਤੇ ਕੀਤਾ ਹੈ। ਅਮਰੀਕਾ ਦੇ ਉਨਤਾਲੀਵੇਂ ਰਾਸ਼ਟਰਪਤੀ Jimmy Carter ਦਾ ਐਤਵਾਰ ਨੂੰ ਸੌ ਸਾਲਾਂ ਦੀ ਉਮਰ 'ਚ ਦੇਹਾਂਤ ਹੋ ਗਿਆ। ਕਾਰਟਰ ਦਾ ਜਨਮ ਇੱਕ ਅਕਤੂਬਰ ਉੱਨੀ ਸੌ ਚੌਵੀ ਨੂੰ ਜਾਰਜੀਆ ਰਾਜ ਵਿੱਚ ਇੱਕ ਕਿਸਾਨ ਪਰਿਵਾਰ ਦੇ ਵਿੱਚ ਹੋਇਆ ਸੀ ਅਤੇ ਉਹਨਾਂ ਨੇ ਉੱਨੀ ਸੌ ਸਤੱਤਰ ਤੋਂ ਉੱਨੀ ਸੌ ਇਕਿਆਸੀ ਤੱਕ ਰਾਸ਼ਟਰਪਤੀ ਵਜੋਂ ਸੇਵਾ ਨਿਭਾਈ। ਉਹ ਅਮਰੀਕੀ ਇਤਿਹਾਸ ਪ੍ਰਤੀ ਆਪਣੀ ਸਰਲ ਤੇ ਮਨੁੱਖੀ ਪਹੁੰਚ ਲਈ ਜਾਣੇ ਜਾਂਦੇ ਨੇ। ਕਾਰਟਰ, ਜੋ ਕਿ ਲੰਮੇ ਸਮੇਂ ਤੋਂ ਬਿਮਾਰ ਸਨ, ਉਹਨਾਂ ਦੀ ਮੌਤ ਦੀ ਪੁਸ਼ਟੀ ਉਹਨਾਂ ਦੇ ਪੁੱਤਰ ਦੁਆਰਾ ਕੀਤੀ ਗਈ ਸੀ। ਹਾਲਾਂਕਿ ਤੁਰੰਤ ਕਾਰਨ ਦਾ ਖੁਲਾਸਾ ਨਹੀਂ ਕੀਤਾ ਗਿਆ। ਇਹ ਨਹੀਂ ਪਤਾ ਲੱਗਾ ਕਿ ਉਹਨਾਂ ਦੀ ਮੌਤ ਕਿਸ ਕਰਕੇ ਹੋਈ। ਪਰ ਫਰਵਰੀ ਦੋ ਹਜ਼ਾਰ ਤੇਈ ਵਿੱਚ ਕਾਰਟਰ ਸੈਂਟਰ ਨੇ ਐਲਾਨ ਕੀਤਾ ਸੀ ਕਿ ਉਹ ਹਮਲਾਵਰ ਚਮੜੀ ਦੇ ਕੈਂਸਰ ਯਾਨੀ ਕਿ ਮੈਲਾਨੋਮਾ ਤੋਂ ਪੀੜਤ ਨੇ, ਜਿਸ ਦਾ ਟਿਊਮਰ ਉਹਨਾਂ ਦੇ ਜਿਗਰ ਤੇ ਦਿਮਾਗ 'ਚ ਫੈਲ ਗਿਆ ਸੀ। ਇਸ ਦੇ ਬਾਵਜੂਦ ਉਹਨਾਂ ਨੇ ਆਪਣੇ ਜੀਵਨ ਦੇ ਆਖਰੀ ਸਾਲਾਂ ਵਿੱਚ ਪਰਿਵਾਰ ਤੇ ਦੋਸਤਾਂ ਨਾਲ ਸਮਾਂ ਬਿਤਾਉਣ ਨੂੰ ਤਰਜੀਹ ਦਿੱਤੀ। ਉਹਨਾਂ ਦੀ ਆਖਰੀ ਤਸਵੀਰ ਇੱਕ ਅਕਤੂਬਰ ਨੂੰ ਉਹਨਾਂ ਦੇ ਸੌਵੇਂ ਜਨਮ ਦਿਨ ਤੇ ਲਾਈ ਗਈ ਸੀ। ਉੱਨੀ ਸੌ ਸਤੱਤਰ ਦੇ ਵਿੱਚ Jimmy Carter ਫੋਰਡ ਨੂੰ ਹਰਾ ਕੇ ਰਾਸ਼ਟਰਪਤੀ ਬਣੇ। ਆਪਣੇ ਕਾਰਜਕਾਲ ਦੌਰਾਨ ਉਹਨਾਂ ਕਈ ਇਤਿਹਾਸਕ ਕਾਰਵਾਈਆਂ ਕੀਤੀਆਂ, ਜਿਨ੍ਹਾਂ ਵਿੱਚ ਪ੍ਰਮੁੱਖ ਇੱਕ ਉੱਨੀ ਸੌ ਅਠੱਤਰ ਦਾ ਕੈਂਪ ਡੇਵਿਡ ਸਮਝੌਤਾ ਸੀ। ਇਸ ਸਮਝੌਤੇ 'ਚ ਉਹਨਾਂ ਨੇ ਇਜ਼ਰਾਈਲ ਤੇ ਮਿਸਰ ਦਰਮਿਆਨ ਸ਼ਾਂਤੀ ਵਾਰਤਾ 'ਚ ਵਿਚੋਲਗੀ ਕੀਤੀ, ਜਿਸ ਨੂੰ ਮੱਧ ਪੂਰਬ 'ਚ ਸ਼ਾਂਤੀ ਸਥਾਪਿਤ ਕਰਨ ਦੀ ਦਿਸ਼ਾ ਵਿੱਚ ਇੱਕ ਇਤਿਹਾਸਕ ਕਦਮ ਮੰਨਿਆ ਜਾਂਦਾ ਹੈ। ਕਾਰਟਰ ਨੇ ਅਮਰੀਕਾ ਅਤੇ ਮੱਧ ਪੂਰਬ ਦੇ ਸੰਬੰਧਾਂ ਨੂੰ ਨਵੀਂ ਦਿਸ਼ਾ ਦਿੱਤੀ। ਊਰਜਾ ਸੰਕਟ ਦੌਰਾਨ ਉਹਨਾਂ ਨੇ ਊਰਜਾ ਦੀ ਸੰਭਾਲ ਤੇ ਬਦਲਵੇਂ ਸਰੋਤਾਂ ਤੇ ਜ਼ੋਰ ਦਿੱਤਾ। ਹਾਲਾਂਕਿ ਉਹਨਾਂ ਦੇ ਕਾਰਜਕਾਲ ਦੇ ਆਖਰੀ ਸਾਲਾਂ ਵਿੱਚ ਈਰਾਨ ਬੰਧਕ ਸੰਕਟ ਵਰਗੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ। ਨੋਬਲ ਸ਼ਾਂਤੀ ਪੁਰਸਕਾਰ ਨਾਲ ਸਨਮਾਨਿਤ ਰਾਸ਼ਟਰਪਤੀ ਅਹੁਦਾ ਛੱਡਣ ਤੋਂ ਬਾਅਦ Jimmy Carter ਨੇ ਆਪਣਾ ਜੀਵਨ ਸ਼ਾਂਤੀ ਤੇ ਮਨੁੱਖੀ ਅਧਿਕਾਰਾਂ ਨੂੰ ਸਮਰਪਿਤ ਕਰ ਦਿੱਤਾ।
ਉਹਨਾਂ ਅੰਤਰਰਾਸ਼ਟਰੀ ਲੋਕਤੰਤਰ, ਸ਼ਾਂਤੀ ਦੇ ਵਿਕਾਸ ਲਈ ਕਾਰਟਰ ਸੈਂਟਰ ਦੀ ਸਥਾਪਨਾ ਕੀਤੀ। ਇਸ ਦੇ ਤਹਿਤ ਉਹਨਾਂ ਨੇ ਕਈ ਦੇਸ਼ਾਂ 'ਚ ਚੋਣ ਨਿਗਰਾਨੀ ਤੇ ਮਾਨਵਤਾਵਾਦੀ ਸਹਾਇਤਾ ਪ੍ਰਦਾਨ ਕੀਤੀ। ਉਹਨਾਂ ਦੇ ਯਤਨਾਂ ਲਈ ਉਹਨਾਂ ਨੂੰ ਦੋ ਹਜ਼ਾਰ ਦੋ ਵਿੱਚ ਨੋਬਲ ਸ਼ਾਂਤੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਸੀ। ਕਾਰਟਰ ਦਾ ਜੀਵਨ ਪ੍ਰੇਰਨਾ ਸਰੋਤ ਹੈ। ਦਫ਼ਤਰ 'ਚ ਅਤੇ ਇਸ ਤੋਂ ਬਾਹਰ ਦੇ ਸਮੇਂ ਵਿੱਚ ਉਹਨਾਂ ਨੇ ਮਾਨਵਤਾਵਾਦੀ ਮੁੱਦਿਆਂ, ਗਰੀਬੀ ਹਟਾਉਣ ਤੇ ਸਿਹਤ ਸੇਵਾਵਾਂ ਨੂੰ ਸੁਧਾਰਨ ਦੇ ਵਿੱਚ ਕੰਮ ਕੀਤਾ। ਉਹਨਾਂ ਦੇ ਯਤਨਾਂ ਨੇ ਲੱਖਾਂ ਲੋਕਾਂ ਦੇ ਜੀਵਨ ਨੂੰ ਪ੍ਰਭਾਵਿਤ ਕੀਤਾ। ਇਸ ਮੌਕੇ ਅਮਰੀਕਾ ਦੇ ਮੌਜੂਦਾ ਰਾਸ਼ਟਰਪਤੀ Joe Biden ਦੇ ਵੱਲੋਂ ਵੀ Jimmy Carter ਦੇ ਨਾਲ ਇੱਕ ਪੁਰਾਣੀ ਤਸਵੀਰ ਸਾਂਝੀ ਕੀਤੀ ਗਈ ਤੇ ਨਾਲ ਹੀ ਉਹਨਾਂ ਨੇ ਇਸ ਮੌਕੇ Jimmy Carter ਨੂੰ ਚੇਤੇ ਕੀਤਾ ਤੇ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ। ਅਮਰੀਕਾ ਦੇ ਵੀਜ਼ਾ ਮਾਮਲਿਆਂ ਦੇ ਵਿੱਚ ਭਾਰਤੀਆਂ ਨੇ ਰਿਕਾਰਡ ਹੀ ਤੋੜ ਦਿੱਤੇ ਨੇ ਤੇ ਗਿਆਰਾਂ ਮਹੀਨਿਆਂ ਦੇ ਵਿੱਚ ਦਸ ਲੱਖ ਤੋਂ ਵੱਧ ਭਾਰਤੀ ਯੂ ਐਸ ਪਹੁੰਚੇ ਨੇ। ਵੱਡੀ ਗਿਣਤੀ ਵਿੱਚ H one B visa ਦੇ ਤਹਿਤ ਭਾਰਤੀ ਸਕਿਲਡ ਵਰਕਰਸ ਜਾਂ ਫਿਰ ਸਕਿਲਡ ਲੋਕ, ਪੇਸ਼ੇਵਰ ਮਾਹਰ ਅਮਰੀਕਾ ਗਏ ਨੇ। ਦੋ ਹਜ਼ਾਰ ਤੇਈ ਦੇ ਨਾਲੋਂ ਜੇ ਅੰਕੜਿਆਂ ਦੀ ਗੱਲ ਕਰੀਏ ਤਾਂ ਫਿਰ ਛੱਬੀ ਫੀਸਦੀ ਦਾ ਵਾਧਾ ਹੋਇਆ ਤੇ ਇਹ ਗਿਣਤੀ ਹੁਣ ਵੀਹ ਲੱਖ ਤੋਂ ਵੀ ਟੱਪ ਗਈ ਹੈ। ਭਾਰਤ 'ਚ ਅਮਰੀਕੀ ਦੂਤਘਰ ਅਤੇ ਇਸ ਦੇ ਵਣਜ ਦੂਤਘਰ ਨੇ ਲਗਾਤਾਰ ਦੂਜੇ ਸਾਲ ਦਸ ਲੱਖ ਤੋਂ ਵੱਧ ਗੈਰ ਪ੍ਰਵਾਸੀ ਵੀਜ਼ੇ ਜਾਰੀ ਕਰਕੇ ਨਵਾਂ ਰਿਕਾਰਡ ਬਣਾਇਆ ਹੈ। ਗੈਰ ਪ੍ਰਵਾਸੀ ਵੀਜ਼ਿਆਂ ਦੀ ਰਿਕਾਰਡ ਗਿਣਤੀ ਸੈਰ ਸਪਾਟਾ, ਕਾਰੋਬਾਰ, ਸਿੱਖਿਆ, ਡਾਕਟਰੀ ਇਲਾਜ ਤੇ ਹੋਰ ਉਦੇਸ਼ਾਂ ਲਈ ਅਮਰੀਕਾ ਦੀ ਯਾਤਰਾ ਲਈ ਭਾਰਤੀਆਂ ਵਿਚਾਲੇ ਵੱਡੀ ਮੰਗ ਨੂੰ ਦਰਸਾਉਂਦੀ ਹੈ। ਗੈਰ ਪ੍ਰਵਾਸੀ ਵੀਜ਼ਾ ਇਨ੍ਹਾਂ ਉਦੇਸ਼ਾਂ ਲਈ ਅਮਰੀਕਾ 'ਚ ਦਾਖਲ ਦੀ ਸਹੂਲਤ ਦਿੰਦਾ ਹੈ। ਦੂਤਘਰ ਨੇ ਇੱਕ ਅਧਿਕਾਰਿਤ ਬਿਆਨ 'ਚ ਕਿਹਾ ਕਿ ਪਿਛਲੇ ਚਾਰ ਸਾਲਾਂ ਵਿੱਚ ਭਾਰਤ ਤੋਂ ਸੈਲਾਨੀਆਂ ਦੀ ਗਿਣਤੀ ਵਿੱਚ ਪੰਜ ਗੁਣਾ ਵਾਧਾ ਹੋਇਆ ਹੈ ਤੇ ਦੋ ਹਜ਼ਾਰ ਚੌਵੀ ਦੇ ਪਹਿਲੇ ਗਿਆਰਾਂ ਮਹੀਨਿਆਂ 'ਚ ਵੀਹ ਲੱਖ ਤੋਂ ਵੱਧ ਭਾਰਤੀਆਂ ਨੇ ਅਮਰੀਕਾ ਦੀ ਯਾਤਰਾ ਕੀਤੀ ਹੈ, ਜੋ ਕਿ ਦੋ ਹਜ਼ਾਰ ਤੇਈ ਦੀ ਇਸੇ ਮਿਆਦ ਦੇ ਮੁਕਾਬਲੇ ਛੱਬੀ ਫੀਸਦੀ ਵੱਧ ਹੈ। ਪੰਜਾਹ ਲੱਖ ਤੋਂ ਵੱਧ ਭਾਰਤੀਆਂ ਕੋਲ ਪਹਿਲਾਂ ਹੀ ਅਮਰੀਕਾ ਜਾਣ ਲਈ ਗੈਰ ਪ੍ਰਵਾਸੀ ਵੀਜ਼ਾ ਹੈ ਤੇ ਹਰ ਦਿਨ ਮਿਸ਼ਨ ਹਜ਼ਾਰਾਂ ਹੋਰ ਜਾਰੀ ਕਰਦਾ ਹੈ। ਅਮਰੀਕੀ ਵਿਦੇਸ਼ ਵਿਭਾਗ ਨੇ ਇਸ ਸਾਲ ਅਮਰੀਕਾ ਵਿੱਚ H one B visa ਨੂੰ ਨਵਿਆਉਣ ਲਈ ਇੱਕ ਸਫਲ ਪਾਇਲਟ ਪ੍ਰੋਗਰਾਮ ਪੂਰਾ ਕੀਤਾ। ਇਸ ਨਾਲ ਭਾਰਤ ਦੇ ਬਹੁਤ ਸਾਰੇ ਵਿਸ਼ੇਸ਼ ਕਿੱਤੇ ਵਾਲੇ ਕਾਮਿਆਂ ਨੂੰ ਅਮਰੀਕਾ ਛੱਡੇ ਬਿਨਾਂ ਆਪਣੇ ਵੀਜ਼ਾ ਰੀਨਿਊ ਕਰਨ ਦੀ ਇਜਾਜ਼ਤ ਦਿੱਤੀ ਗਈ। ਇਸ ਪਾਇਲਟ ਪ੍ਰੋਗਰਾਮ ਨੇ ਹਜ਼ਾਰਾਂ ਬਿਨੈਕਾਰਾਂ ਲਈ ਨਵੀਨੀਕਰਨ ਪ੍ਰਕਿਰਿਆ ਨੂੰ ਸੁਚਾਰੂ ਬਣਾਇਆ। ਜ਼ਿਕਰ ਖਾਸ ਹੈ ਕਿ ਵਿਦੇਸ਼ ਵਿਭਾਗ ਰਸਮੀ ਤੌਰ ਤੇ ਦੋ ਹਜ਼ਾਰ ਪੱਚੀ ਵਿੱਚ ਯੂ ਐਸ ਆਧਾਰਿਤ ਨਵੀਨੀਕਰਨ ਪ੍ਰੋਗਰਾਮ ਸਥਾਪਿਤ ਕਰਨ ਲਈ ਕੰਮ ਕਰ ਰਿਹਾ ਹੈ। ਭਾਰਤ ਵਿੱਚ ਅਮਰੀਕੀ ਕਮਿਸ਼ਨ ਨੇ ਹਜ਼ਾਰਾਂ ਪ੍ਰਵਾਸੀ ਵੀਜ਼ੇ ਵੀ ਜਾਰੀ ਕੀਤੇ ਨੇ। ਇਸ ਨਾਲ ਕਾਨੂੰਨੀ ਤਰੀਕੇ ਨਾਲ ਪਰਿਵਾਰਾਂ ਦਾ ਪੁਨਰਮਿਲਨ ਤੇ ਹੁਨਰਮੰਦ ਪੇਸ਼ੇਵਰਾਂ ਦਾ ਅਮਰੀਕਾ 'ਚ ਪ੍ਰਵਾਸ ਸੰਭਵ ਹੋਇਆ। ਇਹ ਪ੍ਰਵਾਸੀ ਵੀਜ਼ਾ ਧਾਰਕ ਆਪਣੇ ਆਉਣ ਤੇ ਸਥਾਈ ਨਿਵਾਸੀ ਬਣ ਗਏ, ਜੋ ਅਮਰੀਕਾ 'ਚ ਪਹਿਲਾਂ ਤੋਂ ਮੌਜੂਦ ਭਾਰਤੀ ਪ੍ਰਵਾਸੀ ਭਾਈਚਾਰੇ ਨੂੰ ਹੋਰ ਮਜ਼ਬੂਤ ਕਰਦੇ ਨੇ। ਇੱਕ ਪ੍ਰੈਸ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਅਮਰੀਕੀ ਕਮਿਸ਼ਨ ਨੇ ਭਾਰਤ ਵਿੱਚ ਰਹਿ ਰਹੇ ਤੇ ਯਾਤਰਾ ਕਰਨ ਵਾਲੇ ਅਮਰੀਕੀ ਨਾਗਰਿਕਾਂ ਨੂੰ ਚੌਵੀ ਹਜ਼ਾਰ ਤੋਂ ਵੱਧ ਪਾਸਪੋਰਟ ਤੇ ਹੋਰ ਕੌਂਸਲਰ ਸੇਵਾਵਾਂ ਵੀ ਪ੍ਰਦਾਨ ਕੀਤੀਆਂ ਨੇ। ਦੂਤਘਰ ਨੇ ਤਿੰਨ ਲੱਖ ਤੋਂ ਵੱਧ ਭਾਰਤੀ ਵਿਦਿਆਰਥੀਆਂ ਨੂੰ ਅਮਰੀਕੀ ਵਿਦਿਆਰਥੀ ਵੀਜ਼ੇ ਜਾਰੀ ਕੀਤੇ ਨੇ, ਜੋ ਕਿ ਹੁਣ ਤੱਕ ਦਾ ਸਭ ਤੋਂ ਵੱਡਾ ਅੰਕੜਾ ਹੈ।
ਅਮਰੀਕਾ ਦੇ ਵਿੱਚ ਭਿਆਨਕ ਤੂਫਾਨ ਨੇ ਕਹਿਰ ਮਚਾ ਦਿੱਤਾ ਹੈ। ਹਰ ਪਾਸੇ ਤਰਥੱਲੀ ਮਚੀ ਹੋਈ ਹੈ। ਘੱਟੋ-ਘੱਟ ਚਾਰ ਲੋਕਾਂ ਦੀ ਮੌਤ ਹੋ ਗਈ ਹੈ, ਕਈ ਲੋਕ ਜ਼ਖਮੀ ਹੋਏ ਨੇ। ਬਹੁਤ ਸਾਰੇ ਘਰਾਂ ਦੀ ਬਿਜਲੀ ਵੀ ਠੱਪ ਹੋ ਗਈ ਹੈ। ਲੋਕ ਰਸਤਿਆਂ ਦੇ ਵਿੱਚ ਫਸੇ ਹੋਏ ਨੇ ਤੇ ਉਡਾਨਾਂ ਵੀ ਰੱਦ ਕਰ ਦਿੱਤੀਆਂ ਗਈਆਂ ਨੇ। ਅਜਿਹੇ ਦੇ ਵਿੱਚ ਲੋਕਾਂ ਨੂੰ ਘਰੋਂ ਬਾਹਰ ਨਿਕਲਣ ਲੱਗਿਆਂ ਇਹਤਿਆਤ ਵਰਤਣ ਦੀ ਵੀ ਅਪੀਲ ਕੀਤੀ ਗਈ ਹੈ। ਦੱਖਣੀ ਅਮਰੀਕਾ 'ਚ ਹਫ਼ਤੇ ਦੇ ਅੰਤ 'ਚ ਇੱਕ ਸ਼ਕਤੀਸ਼ਾਲੀ ਤੂਫਾਨ ਦੀ ਲਪੇਟ 'ਚ ਆਉਣ ਨਾਲ ਘੱਟੋ-ਘੱਟ ਚਾਰ ਲੋਕਾਂ ਦੀ ਮੌਤ ਹੋ ਗਈ। ਅਧਿਕਾਰੀਆਂ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਨੈਸ਼ਨਲ ਵੈਦਰ ਸਰਵਿਸ ਦੇ ਮੌਸਮ ਪੂਰਵ ਅਨੁਮਾਨ ਕੇਂਦਰ ਦੇ ਮੌਸਮ ਵਿਗਿਆਨੀ ਬ੍ਰਾਇਨ ਹਰਲੇ ਨੇ ਕਿਹਾ ਕਿ ਟੈਕਸਾਸ, ਲੁਈਸੀਆਨਾ, ਮਿਸਿਸਿਪੀ, ਅਲਬਾਮਾ ਅਤੇ ਜਾਰਜੀਆ ਵਿੱਚ ਤੂਫਾਨ ਦੇ ਨੁਕਸਾਨ ਦੀਆਂ ਘੱਟੋ-ਘੱਟ ਪੰਤਾਲੀ ਰਿਪੋਰਟਾਂ ਨੇ। ਉਹਨਾਂ ਦੱਸਿਆ ਕਿ ਟੀਮਜ਼ ਨੁਕਸਾਨ ਦਾ ਸਰਵੇ ਕਰਨਗੀਆਂ। ਬਿਜ਼ੀ ਛੁੱਟੀਆਂ ਦੇ ਮੌਸਮ ਦੌਰਾਨ ਆਏ ਤੂਫਾਨ ਨੇ ਕੁਝ ਸੜਕਾਂ ਤੇ ਖਤਰਨਾਕ ਸਥਿਤੀਆਂ ਪੈਦਾ ਕੀਤੀਆਂ ਤੇ ਅਮਰੀਕਾ ਦੇ ਕੁਝ ਵਿਅਸਤ ਹਵਾਈ ਅੱਡਿਆਂ ਤੇ ਉਡਾਨਾਂ ਦੇਰੀ ਜਾਂ ਫਿਰ ਰੱਦ ਹੋਣ ਦਾ ਕਾਰਨ ਬਣੀਆਂ। flight tracker ਫਲਾਈਟ ਅਵੇਅਰ ਦੇ ਅਨੁਸਾਰ ਐਤਵਾਰ ਦੁਪਹਿਰ ਤੱਕ ਹਾਰਟਸਫੀਲਡ ਜੈਕਸਨ ਐਟਲਾਂਟਾ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਛੇ ਸੌ ਤੋਂ ਵੱਧ ਉਡਾਨਾਂ ਦੇਰੀ ਨਾਲ ਉੱਡੀਆਂ। Houston ਖੇਤਰ ਵਿੱਚ ਰਾਸ਼ਟਰੀ ਮੌਸਮ ਸੇਵਾ ਦੀ ਤੂਫਾਨ ਸਰਵੇਖਣ ਟੀਮ ਨੇ ਪੁਸ਼ਟੀ ਕੀਤੀ ਕਿ ਸ਼ਨੀਵਾਰ ਨੂੰ ਸ਼ਹਿਰ ਦੇ ਉੱਤਰ ਅਤੇ ਦੱਖਣ ਵਿੱਚ ਘੱਟੋ-ਘੱਟ ਪੰਜ ਤੂਫਾਨ ਆਏ, ਜਿਸ ਦੇ ਵਿੱਚ ਇੱਕ ਔਰਤ ਦੀ ਮੌਤ ਹੋਈ। brazoria county sheriff ਦੇ ਦਫ਼ਤਰ ਦੇ ਮੈਡੀਸਨ ਪੋਲਸਟਨ ਨੇ ਕਿਹਾ ਕਿ ਅੜਤਾਲੀ ਸਾਲਾਂ ਔਰਤ ਦੀ ਲਾਸ਼ Houston ਦੇ ਦੱਖਣ ਵਿੱਚ ਲਿਵਰਪੂਲ ਖੇਤਰ 'ਚ ਉਸ ਦੇ ਘਰ ਤੋਂ ਬਾਹਰ ਸੌ ਫੁੱਟ ਦੀ ਦੂਰੀ ਤੇ ਮਿਲੀ। ਉਹਨਾਂ ਦੱਸਿਆ ਕਿ ਔਰਤ ਦੀ ਮੌਤ ਦੇ ਅਸਲ ਕਾਰਨਾਂ ਦਾ ਤਾਂ ਹਜੇ ਪਤਾ ਹੀ ਨਹੀਂ ਲੱਗਿਆ। ਪੋਲਸਟਨ ਨੇ ਕਿਹਾ ਹੈ ਕਿ ਬਰਜ਼ੋਰੀਆ ਕਾਉਂਟੀ ਵਿੱਚ ਚਾਰ ਹੋਰ ਲੋਕ ਜ਼ਖਮੀ ਹੋ ਗਏ ਨੇ। ਉਹਨਾਂ ਕਿਹਾ ਹੈ ਕਿ ਘੱਟੋ-ਘੱਟ ਚਾਲੀ ਘਰਾਂ ਤੇ ਇਮਾਰਤਾਂ ਨੂੰ ਕਾਫੀ ਨੁਕਸਾਨ ਪਹੁੰਚਿਆ ਹੈ। ਕਾਉਂਟੀ ਦੇ ਅਧਿਕਾਰੀ ਜੇਸਨ ਸਮਿਥ ਨੇ ਕਿਹਾ ਕਿ Houston ਦੇ ਉੱਤਰ ਵਿੱਚ ਮੌਂਟਗੋਮਰੀ ਕਾਉਂਟੀ ਦੇ ਵਿੱਚ ਲਗਭਗ ਤੀਹ ਘਰ ਤਬਾਹ ਹੋਏ ਨੇ ਤੇ ਲਗਭਗ ਪੰਜਾਹ ਹੋਰ ਘਰ ਬਹੁਤ ਜ਼ਿਆਦਾ ਨੁਕਸਾਨੇ ਗਏ ਨੇ। ਉੱਤਰੀ ਕੈਰੋਲੀਨਾ ਵਿੱਚ ਐਤਵਾਰ ਨੂੰ ਇੱਕ ਸੱਤਰ ਸਾਲਾ ਵਿਅਕਤੀ ਦੀ ਉਸ ਦੀ ਪਿਕਅਪ ਗੱਡੀ ਉੱਤੇ ਦਰੱਖਤ ਡਿੱਗਣ ਕਾਰਨ ਮੌਤ ਹੋ ਗਈ। ਅਧਿਕਾਰੀਆਂ ਨੇ ਦੱਸਿਆ ਕਿ ਮਿਸਿਸਿਪੀ ਵਿੱਚ ਤੂਫਾਨ ਦੇ ਨਤੀਜੇ ਵਜੋਂ ਦੋ ਲੋਕਾਂ ਦੀ ਮੌਤ ਹੋਈ। ਐਮਰਜੈਂਸੀ ਪ੍ਰਬੰਧਨ ਦੇ ਬੁਲਾਰੇ ਨੀਫਾ ਹਾਰਡੀ ਨੇ ਦੱਸਿਆ ਕਿ ਨੈਚੈਜ਼ ਆਰਮਸ ਕਾਉਂਟੀ ਵਿੱਚ ਸ਼ਨੀਵਾਰ ਰਾਤ ਇੱਕ ਅਠਾਰਾਂ ਸਾਲਾਂ ਲੜਕੀ ਦੀ ਉਸਦੇ ਘਰ ਉੱਤੇ ਦਰੱਖਤ ਡਿੱਗਣ ਕਰਕੇ ਮੌਤ ਹੋਈ, ਜਦੋਂ ਕਿ ਘਰ ਦੇ ਵਿੱਚ ਮੌਜੂਦ ਦੋ ਹੋਰ ਲੋਕ ਜ਼ਖਮੀ ਹੋ ਗਏ। ਅਧਿਕਾਰੀਆਂ ਨੇ ਦੱਸਿਆ ਕਿ ਲੁਵੈਂਡਸ ਕਾਉਂਟੀ ਵਿੱਚ ਇੱਕ ਹੋਰ ਵਿਅਕਤੀ ਦੀ ਮੌਤ ਹੋਈ ਹੈ ਤੇ ਰਾਜ ਭਰ ਦੇ ਵਿੱਚ ਘੱਟੋ-ਘੱਟ ਅੱਠ ਲੋਕ ਜ਼ਖਮੀ ਹੋਏ ਨੇ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਸਾਬਕਾ ਰਾਸ਼ਟਰਪਤੀ Jimmy Carter ਦਾ ਦੇਹਾਂਤ, ਸੌ ਸਾਲਾਂ ਦੀ ਉਮਰ 'ਚ ਲਏ ਆਖਰੀ ਸਾਹ। ਵੀਹ ਲੱਖ ਤੋਂ ਵੱਧ ਭਾਰਤੀ ਪਹੁੰਚੇ ਅਮਰੀਕਾ, ਦੋ ਹਜ਼ਾਰ ਤੇਈ ਨਾਲੋਂ ਛੱਬੀ ਫੀਸਦੀ ਦਾ ਹੋਇਆ ਵੀਜ਼ਿਆਂ ਦੇ ਵਿੱਚ ਵਾਧਾ। ਭਿਆਨਕ ਤੂਫਾਨ ਨੇ ਮਚਾਈ ਤਰਥੱਲੀ, ਚਾਰ ਲੋਕਾਂ ਦੀ ਹੋਈ ਮੌਤ, ਕਈ ਲੋਕ ਜ਼ਖਮੀ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।